ਦੋਸਤੋ, ਇਹ ਛੋਟੀ ਜਿਹੀ ਕੁੜੀ ਆਪਣੇ ਹੱਥਾਂ ਦੇ ਨਾਲ ਕਾਂ ਨੂੰ ਰੋਟੀ ਖਵਾਉਂਦੀ ਕਿੰਨੀ ਪਿਆਰੀ ਲੱਗਦੀ ਪਈ ਆ। ਸੱਚੀ ਇਹ ਵੀਡੀਓ ਇੰਨੀ ਮਨਮੋਹਿਤ ਆ ਨਾ, ਮੈਂ ਗਰੰਟੀ ਦੇ ਨਾਲ ਕਹਿਣਾ ਵਾਂ ਕਿ ਤੁਸੀਂ ਲੱਖਾਂ ਵਾਰ ਵੀ ਕੋਸ਼ਿਸ਼ ਕਰੋ ਕਿ ਇਸ ਵੀਡੀਓ ਨੂੰ ਸਕਿਪ ਕਰਕੇ ਅੱਗੇ ਲੰਘਣਾ ਵਾ, ਪਰ ਤੁਸੀਂ ਨਾ ਚਾਹੁੰਦਿਆਂ ਹੋਏ ਵੀ ਇਸ ਵੀਡੀਓ ਨੂੰ ਲਾਈਕ ਕੀਤੇ ਬਿਨਾਂ ਸਕਰੋਲ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਇਸ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਇਹ ਛੋਟੀ ਕੁੜੀ ਰੋਟੀ ਖਾਂਦੀ ਪਈ ਸੀ ਤੇ ਉਧਰੋਂ ਉੱਡਦਾ ਉੱਡਦਾ ਇਹ ਕਾਂ ਜਦੋਂ ਇਹਨੇ ਵੇਖਿਆ ਨਾ, ਤਾਂ ਕੁੜੀ ਨੇ ਮਹਿਸੂਸ ਕੀਤਾ ਕਿ ਕਾਂ ਨੂੰ ਭੁੱਖ ਲੱਗੀ ਆ, ਤੇ ਇਹਨੇ ਉਸ ਟਾਈਮ ਆਪਣੀ ਰੋਟੀ ਛੱਡ ਕੇ ਨਾ ਤੇ ਆਪਣੀ ਰੋਟੀ ਵਿੱਚੋਂ ਇੱਕ ਬੁਰਕੀ ਤੋੜ ਕੇ ਤੇ ਆਪਣੇ ਹੱਥਾਂ ਦੇ ਨਾਲ ਕਾਂ ਨੂੰ ਰੋਟੀ ਖਵਾਉਣ ਲੱਗ ਪਈ ਆ। ਤੇ ਦੋਸਤੋ, ਕਾਂ ਵੀ ਵੇਖੋ ਕਿੰਨੇ ਮਜ਼ਾ ਦੇ ਨਾਲ ਇਸ ਕੁੜੀ ਕੋਲੋਂ ਰੋਟੀ ਖਾ ਰਿਹਾ ਵਾ। ਤੇ ਦੋਸਤੋ, ਆਪਾਂ ਛੋਟੇ ਹੁੰਦਿਆਂ ਸਾਰਿਆਂ ਨੇ ਇੱਕ ਗੱਲ ਜ਼ਰੂਰ ਸੁਣੀ ਸੀ ਕਿ ਬੱਚਿਆਂ ਨੂੰ ਰੱਬ ਦਾ ਰੂਪ ਕਹਿੰਦੇ ਆ, ਪਰ ਅੱਜ ਆਪਾਂ ਇਸ ਵੀਡੀਓ ਵਿੱਚ ਵੇਖ ਵੀ ਲਿਆ ਵਾ। ਇਸ ਕਰਕੇ ਦੋਸਤੋ, ਅੱਜ ਭਾਵੇਂ ਤੁਹਾਨੂੰ ਲੱਖਾਂ ਕੰਮ ਵੀ ਜ਼ਰੂਰੀ ਹੋਣ ਨਾ ਤੇ ਉਹ ਵੀ ਛੱਡ ਦਿਓ, ਪਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕਾਂ ਤੱਕ ਮੈਸੇਜ ਪਹੁੰਚ ਸਕੇ ਕਿ ਜੇ ਆਪਾਂ ਪੰਛੀਆਂ ਤੇ ਜਾਨਵਰਾਂ ਦੀ ਐਦਾਂ ਹੀ ਸੇਵਾ ਕਰਾਂਗੇ ਨਾ, ਤੇ ਇਹਨਾਂ ਦੀ ਅਸੀਸ ਸਿੱਧੀ ਪਰਮਾਤਮਾ ਦੀ ਦਰਗਾਹ ਤੱਕ ਪਹੁੰਚੇਗੀ।